ਹਾਂਜੀ, ਹੱਕ ਸੱਚ ਦੀ ਆਵਾਜ਼ ਦੇ ਚੈਨਲ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਡਾਕਟਰ ਮਨਮੋਹਨ ਸਿੰਘ ਜੀ ਬਾਰੇ, ਜੋ ਕਿ ਦੇਸ਼ ਦੇ ਤੇਰ੍ਹਵੇਂ ਪ੍ਰਧਾਨ ਮੰਤਰੀ ਸੀਗੇ, ਜਿਨ੍ਹਾਂ ਦਾ ਛੱਬੀ ਦਸੰਬਰ ਨੂੰ ਕੀ ਹੈ ਦੇਹਾਂਤ ਹੋ ਗਿਆ ਜਾਂ ਅਕਾਲ ਚਲਾਣਾ ਹੋ ਕਰ ਗਏ ਨੇ ਉਹ, ਹੈ ਨਾ। ਉਹਨਾਂ ਦਾ ਸਾਡੇ ਦੇਸ਼ ਭਾਰਤ ਲਈ, ਹਿੰਦੁਸਤਾਨ ਲਈ ਬਹੁਤ ਵੱਡਾ ਯੋਗਦਾਨ ਹੈ। ਦੁਨੀਆ ਦੀ ਚੌਥੀ ਅਰਥ ਵਿਵਸਥਾ ਦੇ ਵਿੱਚ ਬਣਾਉਣ ਦੇ ਵਿੱਚ ਸਾਡੇ ਡਾਕਟਰ ਮਨਮੋਹਨ ਸਿੰਘ ਸੀ ਜਿਹੜੇ, ਉਹਨਾਂ ਦਾ ਬਹੁਤ ਹੀ ਵੱਡਾ ਯੋਗਦਾਨ ਹੈ, ਕਿਉਂਕਿ ਦੇਸ਼ ਨੂੰ ਬੁਲੰਦੀਆਂ 'ਤੇ ਪਹੁੰਚਾਉਣ ਵਾਸਤੇ ਬੁਲੰਦੀਆਂ 'ਤੇ ਪਹੁੰਚਾਉਣ ਵਾਸਤੇ ਡਾਕਟਰ ਮਨਮੋਹਨ ਸਿੰਘ ਨੇ ਜੋ ਆਪਣੇ ਆਰਥਿਕ ਸੁਧਾਰਾਂ ਦੇ ਨਾਲ ਦੇਸ਼ ਨੂੰ ਚੌਥੀ ਆਰਥਿਕ ਸ਼ਕਤੀ ਬਣਾਇਆ, ਤਾਂ ਉਹਦਾ ਬਹੁਤ ਵੱਡਾ ਵਡਮੁੱਲਾ ਯੋਗਦਾਨ ਆ। ਅਸੀਂ ਥੋੜ੍ਹਾ ਜਿਹਾ ਉਹਦੇ ਜੀਵਨ ਦੇ ਬਾਰੇ ਦੱਸਦੇ ਹਾਂ। ਡਾਕਟਰ ਮਨਮੋਹਨ ਸਿੰਘ ਦਾ ਜਨਮ ਸੀ ਜਿਹੜਾ ਛੱਬੀ ਸਤੰਬਰ ਉੱਨੀ ਸੌ ਬੱਤੀ ਨੂੰ ਪਾਕਿਸਤਾਨ ਵਿੱਚ ਹੋਇਆ ਸੀ, ਜੋ ਕਿ ਪਹਿਲਾਂ ਦਾ ਜਿਹੜਾ ਪੰਜਾਬ ਸੀਗਾ, ਜੋ ਜਿਹੜਾ ਪਹਿਲਾਂ ਦਾ ਪੰਜਾਬ ਸੀ ਉੱਨੀ ਸੌ ਸੰਤਾਲੀ ਦੇ ਵਿੱਚ ਇਕੱਠਾ ਸੀਗਾ, ਉਦੋਂ ਪਾਕਿਸਤਾਨ ਦੇ ਵਿੱਚ ਹੋਇਆ ਸੀਗਾ। ਉਹਨਾਂ ਪਾਕਿਸਤਾਨ ਦੇ ਵਿੱਚ ਹੋਇਆ ਸੀ। ਜਿਹੜਾ ਉਹ ਪੰਜਾਬ ਹੈ, ਪੂਰਬੀ ਪੰਜਾਬ ਅਤੇ ਹੁਣ ਜਿਹੜਾ ਪੱਛਮੀ ਪੰਜਾਬ ਦੇ ਦੋ ਭਾਗਾਂ ਦੇ ਵਿੱਚ ਵੰਡ ਗਿਆ। ਪਰ ਉਸ ਤੋਂ ਬਾਅਦ ਜਦੋਂ ਉੱਨੀ ਸੌ ਸੰਤਾਲੀ ਤੋਂ ਬਾਅਦ ਦੇਸ਼ ਦੀ ਵੰਡ ਹੋਈ ਤਾਂ ਉਹ ਅੰਮ੍ਰਿਤਸਰ ਦੇ ਵਿੱਚ ਆ ਕੇ ਕੀ ਸੀ, ਵਸਣ ਲੱਗ ਗਏ ਸੀਗੇ। ਅਤੇ ਚੰਡੀਗੜ੍ਹ ਤੋਂ ਅਰਥ ਜਿਹੜੀ ਉਹਨਾਂ ਦੀ ਕੁਆਲੀਫਿਕਾ ਕੁਆਲੀਫਿਕੇਸ਼ਨ ਸੀ ਜਾਂ ਉਹਨਾਂ ਦੀ ਐਜੂਕੇਸ਼ਨ ਸੀ ਕਿ ਚੰਡੀਗੜ੍ਹ ਤੋਂ ਅਰਥ ਸ਼ਾਸਤਰ ਦੀ ਕੀ ਸੀ, ਪੜ੍ਹਾਈ ਕੀਤੀ ਸੀ। ਉੱਨੀ ਸੌ ਬਾਹਠ ਦੇ ਵਿੱਚ ਆਕਸਫੋਰਡ ਯੂਨੀਵਰਸਿਟੀ ਵਿੱਚੋਂ ਉਹਨਾਂ ਨੇ ਕੀ ਸੀ, ਪੀ ਐਚ ਡੀ ਕੀਤੀ। ਫਿਰ ਉਹਨਾਂ ਨੇ ਪੰਜਾਬ ਅਤੇ ਦਿੱਲੀ ਦੇ ਕੀ ਸੀਗਾ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਪ੍ਰੋਫੈਸਰ ਦੇ ਤੌਰ 'ਤੇ ਭੂਮਿਕਾ ਨਿਭਾਈ। ਕੁਝ ਸਮੇਂ ਬਾਅਦ ਉਹ U N A C T A D ਨਾਲ ਜੁੜੇ, ਜਿੱਥੇ ਉਹਨਾਂ ਦੀ ਕੀ ਸੀ, ਪਹਿਚਾਣ ਬਣੀ। ਇਹ ਜਿਹੜਾ U N A C T A D ਹੈ, ਇਹ ਇੱਕ ਇੰਟਰਨੈਸ਼ਨਲ ਤੌਰ 'ਤੇ ਉਹ ਹੈ, ਇੰਟਰਨੈਸ਼ਨਲ ਕੀ ਹੈ, ਟਰੇਡ ਹੈ ਜਿਹੜੀ ਆਰ ਕਹਿਣ ਦਾ ਮਤਲਬ ਅਰਥ ਵਿਵਸਥਾ ਦਾ, ਮੁਦਰਾ ਦਾ ਉਤਾਰ ਚੜ੍ਹਾਅ ਕਰ ਉਤਾਰ ਚੜ੍ਹਾਅ ਹੁੰਦਾ, ਉਹਦੇ ਨਾਲ ਰਿਲੇਟਡ ਇਹ ਜਿਹੜੀ ਫੁੱਲ ਫੋਰਮ ਹੈ। ਇਹ ਇਹ ਸ਼ਾਰਟ ਫਾਰਮ ਦੇ ਵਿੱਚ ਲਿਖਿਆ ਹੋਇਆ। ਭਾਰਤੀ ਰਿਜ਼ਰਵ ਬੈਂਕ ਦੇ ਵਿੱਚ ਉਹਨਾਂ ਨੇ ਕੀ ਹੈ, ਕੰਮ ਕੀਤਾ। ਉੱਨੀ ਸੌ ਬਿਆਸੀ ਤੋਂ ਲੈ ਕੇ ਉੱਨੀ ਸੌ ਪਚਾਸੀ ਵਿੱਚ ਮੁਦਰਾ ਨੀਤੀ ਦੇ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ। ਉੱਨੀ ਸੌ ਨੱਬੇ ਵਿੱਚ ਆਰਥਿਕ ਤੌਰ 'ਤੇ ਜਿਹੜੀ ਕੀ ਸੀ, ਬਹੁਤ ਮਾੜੀ ਹਾਲਤ ਹੋ ਗਈ ਸੀ, ਹੈ ਨਾ। ਉਹਨਾਂ ਟਾਈਮਾਂ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਆਰਥਿਕ ਸੁਧਾਰ ਕੀਤੇ ਅਤੇ ਪੂਰਵ ਪ੍ਰਧਾਨ ਮੰਤਰੀ ਸੀ ਜਿਹੜੇ, ਆਪਾਂ ਹੁਣ ਪੂਰਬ ਹੀ ਕਹਾਂਗੇ ਨਾ ਉਹਨਾਂ ਨੂੰ, ਪੂਰਵ ਪ੍ਰਧਾਨ ਮੰਤਰੀ ਸੀ ਕੀ ਸੀ। ਅਤੇ ਉਹਨਾਂ ਟਾਈਮਾਂ ਦੇ ਵਿੱਚ ਬਹੁਤ ਜ਼ਿਆਦਾ ਮੰਦੀ, ਗਰੀਬੀ ਦੀ ਰੇਖਾ ਦੇ ਵਿੱਚ ਗੁਜ਼ਰ ਰਿਹਾ ਸੀ ਦੇਸ਼। ਕਹਿਣ ਦਾ ਮਤਲਬ ਜਿਹੜਾ ਆਪਣੇ ਕੋਲੇ ਤੇਲ ਲਾ ਲਓ, ਗੈਸ ਲਾ ਲਓ ਜਾਂ ਹੋਰ ਜਿੰਨੀਆਂ ਵੀ ਕੰਪਨੀਆਂ ਲਾ ਲਓ, ਜਿਹੜਾ ਅਸੀਂ ਆਪਣੇ ਅੱਜ ਦੇ ਆਧੁਨਿਕ ਸਾਇੰਸ ਦੇ ਯੁੱਗ ਦੇ ਵਿੱਚ ਵਰਤ ਰਹੇ ਹਾਂ, ਉਹ ਕੀ ਸੀ, ਮਹਿੰਗਾ ਹੋ ਰਿਹਾ ਸੀਗਾ ਅਤੇ ਗਰੀਬੀ ਕੀ ਸੀ, ਵੱਧ ਰਹੀ ਸੀ, ਰੁਜ਼ਗਾਰ ਕੀ ਸੀ, ਘੱਟ ਰਹੀ ਸੀ ਲੋਕਾਂ ਕੋਲੇ। ਅਤੇ ਉਦੋਂ ਕੀ ਸੀ, ਕਾਂਗਰਸ ਦੀ ਸਰਕਾਰ ਸੀ ਨਰਸਿੰਹ ਰਾਓ ਦੀ। ਤਾਂ ਸਰਕਾਰ ਦੇ ਵਿੱਚ ਉਹਨਾਂ ਨੂੰ ਵਿੱਤ ਮੰਤਰੀ ਦੇ ਤੌਰ 'ਤੇ ਕੀ ਸੀ, ਆਫਰ ਕੀਤਾ ਗਿਆ। ਤਾਂ ਜਦੋਂ ਉਹਨਾਂ ਨੂੰ ਪ ਵਿੱਤ ਮੰਤਰੀ ਦੇ ਤੌਰ 'ਤੇ ਆਫਰ ਕੀਤਾ ਗਿਆ ਤਾਂ ਡਾਕਟਰ ਮਨਮੋਹਨ ਸਿੰਘ ਨੂੰ ਦੋ ਹਜ਼ਾਰ ਸੋਰੀ ਨਰਸਿੰਹ ਰਾਓ ਨੂੰ, ਨਰਸਿੰਹ ਰਾਓ ਸਰਕਾਰ ਸੀ ਉਦੋਂ, ਉਦੋਂ ਵਿੱਤ ਮੰਤਰੀ ਦੇ ਤੌਰ 'ਤੇ ਕੀ ਸੀ, ਉਹਨਾਂ ਨੂੰ ਸਿਲੈਕਟ ਕੀਤਾ ਗਿਆ ਸੀਗਾ ਉਹ ਸਰਕਾਰ ਦੇ ਵਿੱਚ। ਤਾਂ ਉਹਨਾਂ ਨੇ ਕੀ ਸੀ, ਉਹਨੇ ਬਹੁਤ ਸਾਰੇ ਸੁਧਾਰ ਕੀਤੇ। ਤਾਂ ਨਰਸਿੰਹ ਰਾਓ ਸਰਕਾਰ ਦੇ ਵਿੱਚ ਉਹਨਾਂ ਨੂੰ ਕੁਝ ਆਪਣੇ ਫੈਸਲੇ ਸੀ ਜਿਹੜੇ ਉਹ ਲੈਣੇ ਪਏ। ਤਾਂ ਕਿ ਇੱਕ ਨਰਸਿੰਹ ਰਾਓ ਸਰਕਾਰ ਦੇ ਵਿੱਚ ਕੀ ਸੀ, ਨਰਸਿੰਹ ਰਾਓ ਕਹਿੰਦਾ ਸੀ ਕਿ ਜਦੋਂ ਉਹਨਾਂ ਨੇ ਇੱਕ ਬਜਟ ਪੇਸ਼ ਕੀਤਾ ਸੀਗਾ ਤਾਂ ਉਹਦੇ ਵਿੱਚ ਕਿਸੇ ਨੀਤੀਆਂ ਦੇ ਵਿੱਚ ਸੁਧਾਰ ਕੀਤਾ। ਤਾਂ ਉਹ ਸਰਕਾਰ ਕਹਿੰਦੀ ਵੀ ਜੇ ਤੁਸੀਂ ਜੇਕਰ ਤੁਸੀਂ ਆਪਣਾ ਇਹ ਆਰਥਿਕ ਸੁਧਾਰ ਚੰਗੇ ਜਾਂ ਮਾੜੇ, ਚੰਗੇ ਮਤਲਬ ਨਤੀਜੇ ਨਿਕਲਣਗੇ ਤਾਂ ਉਹ ਡਾਕਟਰ ਮਨਮੋਹਨ ਸਿੰਘ ਦੇ ਕੀ ਸੀ, ਸਿਰ ਆਉਣਗੇ। ਵੀ ਕਹਿਣ ਦਾ ਮਤਲਬ ਇਹ ਸੀਗਾ, ਜੇਕਰ ਆਰਥਿਕ ਮੰਦੀ ਦੇ ਚੰਗੇ ਨਤੀਜੇ ਨਿਕਲੇ ਤਾਂ ਨਰਸਿੰਹ ਰਾਓ ਸਰਕਾਰ 'ਤੇ ਡਾਕਟਰ ਮਨਮੋਹਨ ਸਿੰਘ ਦੇ ਸਿਹਰਾ ਦਿੱਤਾ ਜਾਊਗਾ। ਜੇਕਰ ਉਹਨਾਂ ਦੇ ਵਿੱਚ ਉਹ ਮੰਦੀ ਹਾਲਤ ਜੇ ਮਤਲਬ ਸੁਧਾਰ ਹੋਰ ਵੀ ਵਿਗੜ ਗਏ, ਹਾਲਾਤ ਹੋਰ ਵੀ ਮਾੜੇ ਹੋ ਗਏ, ਤਾਂ ਜਿਹੜਾ ਉਹਦਾ ਮਤਲਬ ਜਿਹੜੇ ਰੂ ਕਾਨੂੰਨ ਸੀਗੇ ਇੱਕ ਤਰ੍ਹਾਂ ਦੇ, ਜੇ ਉਹ ਕਾਨੂੰਨਾਂ ਦੇ ਵਿੱਚ ਕਾਮਯਾਬ ਨਹੀਂ ਕਾਮਯਾਬੀ ਨਹੀਂ ਮਿਲਦੀ ਤਾਂ ਇਹਦਾ ਜਿਹੜਾ ਮਤਲਬ ਨੁਕਸਾਨ ਹੈ ਜਾਂ ਅਸੀਂ ਕਹਿ ਸਕਦੇ ਹਾਂ ਵੀ ਸਿਹਰਾ ਡਾਕਟਰ ਮਨਮੋਹਨ ਸਿੰਘ ਇਕੱਲੇ ਲੈਣਗੇ, ਨਹੀਂ ਸਾਰੀ ਸਰਕਾਰ ਕਹਿੰਦਾ ਵੀ ਉਹ ਅਸੀਂ ਲਵਾਂਗੇ, ਹੈ ਨਾ। ਤਾਂ ਉਹਨਾਂ ਨੇ ਉਹਨਾਂ ਦੇ ਵਿੱਚ ਇਹ ਕੋਨਫੀਡੈਂਸ ਸੀ, ਪਰ ਉਹਨਾਂ ਦੇ ਵਿੱਚ ਕੋਨਫੀਡੈਂਸ ਹੋਣ ਦੇ ਕਾਰਨ ਉਹਨਾਂ ਨੇ ਇਹ ਕਿਹਾ ਸੀਗਾ ਵੀ ਜਿੰਨੇ ਵੀ ਵਿਦੇਸ਼ੀ ਕੰਪਨੀਆਂ ਨੇ ਸਾਰੇ ਟੈਕਸ ਹਟਾ ਦਿੱਤੇ ਜਾਣ, ਆਯਾਤ ਨਿਰਯਾਤ ਦਾ ਜਿਹੜਾ ਵਪਾਰ ਸੀ ਉਹਦੇ ਵਿੱਚ ਕਈ ਰਿਆਇਤਾਂ ਦਿੱਤੀਆਂ, ਅਤੇ ਜਿਹਦੇ ਕਰਕੇ ਉੱਨੀ ਸੌ ਇਕਾਨਵੇਂ ਦਾ ਜਿਹੜਾ ਬਜਟ ਪੇਸ਼ ਕੀਤਾ ਸੀਗਾ ਤਾਂ ਉਹਦੇ ਵਿੱਚ ਕੀ ਸੀਗਾ, ਆਰਥਿਕ ਸੁਧਾਰ ਸੀ ਜਿਹੜੇ ਹਿੰਦੁਸਤਾਨ ਦੇ ਬਹੁਤ ਜ਼ਿਆਦਾ ਹੋਏ ਅਤੇ ਜਿਹਦੇ ਨਾਲ ਨਵੀਂ ਗਤੀ ਮਿਲੀ। ਉਹ ਤੋਂ ਬਾਅਦ ਨਵਾਂ ਯੁੱਗ ਸ਼ੁਰੂ ਹੋਇਆ ਹਿੰਦੁਸਤਾਨ ਦਾ। ਅਤੇ ਡਾਕਟਰ ਮਨਮੋਹਨ ਸਿੰਘ ਨੂੰ ਉੱਨੀ ਸੌ ਚਾਰ ਦੇ ਵਿੱਚ ਤੋਂ ਲੈ ਕੇ ਉੱਨੀ ਸੌ ਉੱਨੀ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਕੀ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਰਹੇ। ਸਭ ਤੋਂ ਪਹਿਲਾ ਕੰਮ ਉਹਨਾਂ ਨੇ ਕੀ ਕੀਤਾ, ਪ੍ਰਧਾਨ ਮੰਤਰੀ ਜਦੋਂ ਉਹ ਬਣੇ ਤਾਂ ਨਰੇਗਾ ਦਾ ਕੰਮ ਸ਼ੁਰੂ ਕੀਤਾ, ਕਿਉਂਕਿ ਜਿਹੜੀ ਗਰੀਬ ਜਨਤਾ ਸੀ ਜਾਂ ਪਛੜੇ ਹੋਏ ਵਰਗ ਸੀਗੇ ਉਹਨਾਂ ਦੇ ਵਿੱਚ ਰੁਜ਼ਗਾਰ ਪੈਦਾ ਕਰਨ ਦਾ ਸਭ ਤੋਂ ਵਧੀਆ ਕੰਮ ਸੀ ਜਿਹੜਾ ਜਾਂ ਇੱਕ ਨੀਤੀ ਲੈ ਕੇ ਆਂਦੀ, ਉਹ ਕੀ ਸੀਗੀ, ਨਰੇਗਾ ਦਾ ਕੰਮ ਸ਼ੁਰੂ ਕਰਨਾ ਪੂਰੇ ਹਿੰਦੁਸਤਾਨ ਦੇ ਵਿੱਚ। ਫਿਰ ਦੂਸਰਾ ਕੰਮ ਕੀ ਕੀਤਾ ਉਹਨਾਂ ਨੇ ਆਪਣੇ ਕਾਰਜਕਾਲ ਦੇ ਵਿੱਚ? ਭਾਰਤ ਅਤੇ ਅਮੈਰੀਕਾ ਦੇ ਵਿੱਚ ਪਰਮਾਣੂ ਸਮਝੌਤਾ ਕੀਤਾ, ਠੀਕ ਹੈ। ਇਹ ਵੀ ਬਹੁਤ ਵੱਡੀ ਕੀ ਸੀ, ਅਸੀਂ ਕਹਿ ਸਕਦੇ ਹਾਂ ਜਿੱਤ ਸੀ। ਪਰ ਉਹਨਾਂ ਦੇ ਜਦੋਂ ਇਹ ਆਰਥਿਕ ਸੁਧਾਰਾਂ ਦੇ ਨਾਲ ਨਾਲ ਇਹ ਜਿਹੜੀਆਂ ਕਾਮਯਾਬੀਆਂ ਸੀਗੀਆਂ, ਉਹਨਾਂ ਦੀ ਕਾਮਯਾਬੀਆਂ ਦੇ ਨਾਲ ਨਾਲ ਪਿੱਛੇ ਕੀ ਸੀ, ਇਲਜ਼ਾਮ ਵੀ ਬਹੁਤ ਲੱਗੇ। ਜਿਸ ਤਰ੍ਹਾਂ ਉਹਨਾਂ ਨੂੰ ਕੀ ਕਿਹਾ ਗਿਆ, ਟੂ ਜੀ ਸਪੇਸਕ੍ਰਾਫਟ ਘੁਟਾਲਾ ਉਹਨਾਂ ਦੇ ਸਿਰ, ਮਤਲਬ ਉਹਨਾਂ 'ਤੇ ਦੋਸ਼ ਲੱਗ ਗਿਆ ਲਾਇਆ ਕਿ ਜਿਹੜਾ ਸਪੇਸ ਟੂ ਕਰਾਫਟ ਸਪੇਸ ਕਰਾਫਟ ਘੁਟਾਲਾ ਕੀ ਸੀਗਾ, ਉਹਨਾਂ ਦੇ ਇੱਕ ਕਹਿ ਸਕਦੇ ਹਾਂ ਧੱਬੇ ਦੀ ਤੌਰ 'ਤੇ ਲਾਇਆ ਵਿਰੋਧੀ ਸਰਕਾਰ ਨੇ। ਦੂਸਰਾ, ਦੋ ਹਜ਼ਾਰ ਦਸ ਦੇ ਵਿੱਚ ਰਾਜੀਆਂ ਰਾਸ਼ਟਰਮੰਡਲ ਖੇਡਾਂ ਹੋਈਆਂ, ਉਹਦੇ ਵਿੱਚ ਵੀ ਕੀ ਸੀਗਾ, ਘੁਟਾਲੇ ਦਾ ਦੋਸ਼ ਸਰਕਾਰ 'ਤੇ ਲਾਇਆ। ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਪਤਨੀ ਸੀਗੀ, ਉਹਦਾ ਨਾਂ ਗੁਰਸ਼ਰਨ ਕੌਰ ਸੀਗਾ, ਠੀਕ ਹੈ। ਡਾਕਟਰ ਕ ਮਨਮੋਹਨ ਸਿੰਘ ਦੀਆਂ ਤਿੰਨ ਬੇਟੀਆਂ ਸੀਗੀਆਂ ਅਤੇ ਤਿੰਨ ਬੇਟੀਆਂ ਸੀਗੀਆਂ ਅਤੇ ਤਿੰਨਾਂ ਦੀ ਹੀ ਕੀ ਸੀ, ਐਜੂਕੇਸ਼ਨ ਜਾਂ ਪਰਵਰਿਸ਼ ਸੀ ਆਪਣੀ ਹੀ ਹਿੰਦੁਸਤਾਨ ਦੇ ਵਿੱਚ ਹੋਈ। ਉਹ ਵੀ ਬਹੁਤ ਜ਼ਿਆਦਾ ਕੀ ਸੀ, ਪੜ੍ਹੀਆਂ ਲਿਖੀਆਂ ਸੀ। ਅਤੇ ਡਾਕਟਰ ਮਨਮੋਹਨ ਸਿੰਘ ਪੀ ਐਮ ਦੇ ਸਮੇਂ ਉਹਨਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਮਤਲਬ ਉਪਲਬਧੀਆਂ ਸੀਗੀਆਂ, ਉਹਨਾਂ ਨੂੰ ਪਦਮ ਵਿਭੂਸ਼ਣ ਉੱਨੀ ਸੌ ਸਤਾਸੀ ਦੇ ਵਿੱਚ ਸਰਬਉੱਚ ਸਨਮਾਨ ਮਿਲਿਆ ਸੀ, ਕਿਉਂਕਿ ਉਹ ਇੱਕ ਆਰਥਿਕ ਸ਼ਾਸਤਰੀ ਸੀਗੇ, ਠੀਕ ਹੈ। ਉਹ ਉਸ ਤੋਂ ਬਾਅਦ ਜਿਹੜੀਆਂ ਉੱਨੀ ਸੌ ਇਕਾਨਵੇਂ ਦੇ ਵਿੱਚ ਜਿਹੜਾ ਸੁਧਾਰ ਹੋਏ ਸੀਗੇ ਨਾ, ਕੱਚੇ ਤੇਲ ਦੀ ਕੀਮਤ ਸੀ ਜਿਹੜੀਆਂ ਕੀ ਸੀ, ਬਹੁਤ ਜ਼ਿਆਦਾ ਵੱਧ ਗਈਆਂ ਸੀਗੀਆਂ। ਮੁਦਰਾ ਭੰਡਾਰ ਸੀ ਜਿਹੜਾ ਬਹੁਤ ਘੱਟ ਸੀਗਾ ਅਤੇ ਰੁਪਏ ਦੀ ਕੀਮਤ ਸੀ ਬਹੁਤ ਕਮਜ਼ੋਰੀ ਹੋ ਗਈ ਸੀ ਡਾਲਰ ਦੇ ਮੁਕਾਬਲੇ। ਸਰਕਾਰ ਘਾਟੇ ਦੇ ਵਿੱਚ ਜਾ ਰਹੀ ਸੀਗੀ ਉੱਨੀ ਸੌ ਇਕਾਨਵੇਂ ਦੇ ਵਿੱਚ। ਇਹਨਾਂ ਸੁਧਾਰਾਂ ਦੇ ਕਾ ਇਹਨਾਂ ਸੁਧਾਰਾਂ ਨੂੰ ਕੀ ਸੀ ਉਹਨੇ ਕੀ ਉਲਟ ਕੀਤਾ, ਮਤਲਬ ਇਹ ਜਿਹੜੇ ਘਾਟਾ ਸੀ, ਮਤਲਬ ਇਹ ਜਿਹੜੀਆਂ ਨਾਕਾਮੀਆਂ ਸੀਗੀਆਂ ਸਰਕਾਰ ਦੀਆਂ, ਉਹਨੂੰ ਕੀ ਸੀਗਾ, ਸੁਧਾਰਿਆ। ਤਾਂ ਸੁਧਾਰਨ ਦੇ ਨਾਲ ਕੀ ਸੀਗਾ, ਤਾਂ ਫਿਰ ਦੇ ਜਿਹੜੇ ਮਤਲਬ ਜਿੰਨੇ ਵੀ ਤਰ੍ਹਾਂ ਦੇ ਟੈਕਸ ਸੀਗੇ, ਟੈਕਸ ਫਰੀ ਕਰ ਦਿੱਤਾ ਸਾਰੇ ਕਾਸੇ ਨੂੰ ਅਤੇ ਵਿਦੇਸ਼ੀ ਕੰਪਨੀਆਂ ਨੂੰ ਆਉਣ ਦਾ ਹਿੰਦੁਸਤਾਨ ਦੇ ਵਿੱਚ ਆਫਰ ਦਿੱਤੀ ਗਈ, ਜਿਹਦੇ ਕਰਕੇ ਲੈਣ ਦੇਣ ਵੱਧ ਗਿਆ। ਤਾਂ ਜਿਹੜਾ ਉੱਨੀ ਸੌ ਇਕਾਨਵੇਂ ਦੇ ਵਿੱਚ ਜਿਹੜਾ ਬਜਟ ਪੇਸ਼ ਕੀਤਾ ਸੀ, ਉਦੋਂ ਬਾਅਦ ਪਹਿਲਾ ਬਜਟ ਪੇਸ਼ ਕੀਤਾ ਸੀ, ਉਹਦੇ ਵਿੱਚ ਹੀ ਸਾਡੇ ਦੇਸ਼ ਦੀ ਜੀ ਡੀ ਪੀ ਸੀ, ਉਹਦੇ ਵਿੱਚ ਬਹੁਤ ਉਛਾਲ ਹੋਇਆ। ਉੱਨੀ ਸੌ ਨੜਿਨਵੇਂ ਵਿੱਚ ਲੋਕ ਸਭਾ ਚੋਣਾਂ ਲੜੇ ਉਹ, ਉੱਨੀ ਸੌ ਨੜਿਨਵੇਂ ਦੇ ਵਿੱਚ ਲੋਕ ਸਭਾ ਚੋਣਾਂ ਲੜੇ ਦਿੱਲੀ ਦੇ ਵਿੱਚੋਂ, ਪਰ ਕੀ ਸੀਗੀ, ਉਹ ਦੋ ਤੀਹ ਹਜ਼ਾਰ ਵੋਟਾਂ ਦੇ ਨਾਲ ਹਾਰ ਗਏ ਸੀਗੇ। ਸਾਡੇ ਦੇਸ਼ ਦਾ ਇੰਨਾ ਕਾਬਲ ਕਾਬਲੀਅਤ ਕਾਬਲੀਅਤ ਅਤੇ ਦੇਸ਼ ਨੂੰ ਚੌਥੀ ਅਰਥ ਵਿਵਸਥਾ ਦੇ ਵਿੱਚ ਕਾਮਯਾਬ ਰੱਖਣ ਵਾਲਾ ਦੇਸ਼ ਆ, ਅਸੀਂ ਕਹਿ ਸਕਦੇ ਹਾਂ ਇਨਸਾਨ, ਉਹਨੂੰ ਕੀ ਹੈ, ਲੋਕਾਂ ਨੇ ਫਿਰ ਵੀ ਹਰਾ ਤਾ। ਅਤੇ ਪਰ ਕਾਂਗਰਸ ਸਰਕਾਰ ਨੇ ਫਿਰ ਵੀ ਉਹਨਾਂ ਨੂੰ ਕੀ ਸੀ, ਲੋਕ ਸਭਾ ਦੇ ਵਿੱਚ ਭੇਜਿਆ ਅਤੇ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਭੇਜ ਕੇ ਸਾਡੇ ਦੇਸ਼ ਦਾ ਅਹਿਮ ਯੋਗਦਾਨ ਉਹਨਾਂ ਦਾ ਕੀ ਹੈ ਪਿਆ ਅਤੇ ਉਹਦਾ ਕਦੇ ਵੀ ਜਿਹੜਾ ਇਹ ਯੋਗਦਾਨ ਹੈ, ਕਦੇ ਵੀ ਨਾ ਭੁਲਾਇਆ ਜਾਣ ਵਾਲਾ ਯੋਗਦਾਨ ਆ।
ਅਤੇ ਉਹਨਾਂ ਨੇ ਇੱਕ ਜਿਹੜੇ ਮਨੀਸ਼ ਤਿਵਾੜੀ ਨੇ ਇਹਨਾਂ ਦੇ ਕਾਂਗਰਸ ਦੇ, ਉਹਨਾਂ ਨੇ ਦੱਸਿਆ ਸੀਗਾ ਵੀ ਦਸ ਸਾਲਾਂ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਨੇ ਇੱਕ ਸੌ ਸਤਾਰਾਂ ਵਾਰ ਕੀ ਸੀ ਜਿਹੜੀ ਆ ਸਿਰਫ ਮੀਡੀਆ ਕਾਨਫਰੰਸ ਸੀ ਜਿਹੜੀ ਆ ਸੰਬੋਧਨ ਕੀਤਾ ਸੀ। ਮੀਡੀਆ ਨੂੰ ਕੀ ਸੀ, ਇੱਕ ਸੌ ਸਤਾਰਾਂ ਵਾਰ ਸਿਰਫ ਸੰਬੋਧਨ ਕੀਤਾ ਸੀਗਾ। ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਨੂੰ ਮੌਨ ਪੀ ਐਮ ਵੀ ਕਿਹਾ ਜਾਂਦਾ, ਕਿਉਂਕਿ ਮੌਨ ਪੀ ਐਮ ਦਾ ਮਤਲਬ ਹੁੰਦਾ ਹੈ ਚੁੱਪਚਾਪ ਰਹਿਣ ਵਾਲਾ। ਪਰ ਜਦੋਂ ਇਹ ਬੋਲਦੇ ਸੀਗੇ ਤਾਂ ਕੁਝ ਬਹੁਤ ਹੀ ਡੂੰਘਾਈ ਦੇ ਵਿੱਚ ਬੋਲਦੇ ਸੀ ਅਤੇ ਸਾਰੀ ਦੁਨੀਆ ਸੁਣਦੀ ਸੀ। ਇਹਦੇ ਕਰਕੇ ਜਿਹੜਾ ਸਾ ਡਾਕਟਰ ਮਨਮੋਹਨ ਸਿੰਘ ਸੀਗਾ, ਇਹ ਸਿੱਖ ਪੀ ਐਮ ਪਹਿਲਾ ਪ੍ਰਧਾਨ ਮੰਤਰੀ ਸੀਗਾ ਅਤੇ ਜਿਹਦਾ ਪੂਰੀ ਦੁਨੀਆ ਦੇ ਵਿੱਚ ਸਤਿਕਾਰ ਸੀਗਾ ਅਤੇ ਹਿੰਦੁਸਤਾਨ ਦੇ ਵਿੱਚ ਅਹਿਮ ਰੋਲ ਇਹਨਾਂ ਦੋ ਸ਼ਖਸੀਅਤਾਂ ਦਾ, ਡਾਕਟਰ ਮਨਮੋਹਨ ਸਿੰਘ ਅਤੇ ਡਾਕਟਰ ਅਬਦੁਲ ਕਲਾਮ ਦਾ। ਇਹਨਾਂ ਦੋ ਹੀ ਵਿਅਕਤੀਆਂ ਨੇ ਸਾਡੇ ਦੇਸ਼ ਨੂੰ ਸਰਬਉੱਚ ਬਣਾਉਣ ਦੇ ਵਿੱਚ, ਸ਼ਕਤੀਸ਼ਾਲੀ ਬਣਾਉਣ ਦੇ ਵਿੱਚ ਅਹਿਮ ਯੋਗਦਾਨ ਬਣਾਇਆ ਬਣਾਇਆ। ਤਾਂ ਇਹਦੇ ਕਰਕੇ ਅਜਿਹੇ ਮਹਾਨ ਸ਼ਖਸੀਅਤਾਂ ਦੀ ਕੀ ਹੈ ਸਾਨੂੰ ਜਾਣਕਾਰੀ, ਉਹਨਾਂ ਦੀ ਹਿਸਟਰੀ ਬਾਰੇ, ਸਾਨੂੰ ਉਹਨਾਂ ਦੇ ਜੀਵਨ ਬਾਰੇ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ। ਅਤੇ ਇਹ ਸੀ ਦੋਸਤੋ ਆਪਣੇ ਡਾਕਟਰ ਮਨਮੋਹਨ ਸਿੰਘ ਦੀ ਹਿਸਟਰੀ ਅਤੇ ਉਹਨਾਂ ਦੀ ਜਾਣਕਾਰੀ, ਕਿਉਂਕਿ ਸਾਡੇ ਸਿੱਖ ਧਰਮ ਨੂੰ ਬਿਲੋਂਗ ਹੋਣ ਕਰਕੇ ਨਾਲ ਹੀ ਪੂਰੇ ਹਿੰਦੁਸਤਾਨ ਦੇ ਹਰਮਨ ਪਿਆਰੇ ਕੀ ਸੀ, ਇਹ ਇੱਕ ਸ਼ਾਂਤਮਈ ਲੀਡਰ ਸੀਗੇ। ਤਾਂ ਇਹੋ ਜਿਹੇ ਇਨਸਾਨ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ, ਜਿਨ੍ਹਾਂ ਨੇ ਸਾਡੇ ਅੱਜ ਕੱਲ੍ਹ ਦੀ ਆਧੁਨਿਕ ਯੁੱਗ ਦੇ ਵਿੱਚ ਜਾਂ ਅਸੀਂ ਹਰੇਕ ਤਰ੍ਹਾਂ ਦੀ ਜਿਹੜੀ ਸਹੂਲਤ ਦਾ ਆਨੰਦ ਮਾਣ ਰਹੇ ਹਾਂ, ਉਹ ਡਾਕਟਰ ਮਨਮੋਹਨ ਸਿੰਘ ਦੀ ਹੀ ਬਦੌਲਤ ਹੈ, ਕਿਉਂਕਿ ਉਹਨਾਂ ਨੇ ਅਜਿਹੇ ਆਰਥਿਕ ਸੁਧਾਰ ਕੀਤੇ ਜਿਹਦੇ ਕਰਕੇ ਸਾਡਾ ਜਿਹੜਾ ਦੇਸ਼ ਹੈ ਹੁਣ ਚੌਥੀ ਆਰਥਿਕ ਸ਼ਕਤੀ ਬਣਿਆ। ਅਤੇ ਹਾਂਜੀ, ਇਹ ਸੀ ਦੋਸਤੋ ਆਪਣੇ ਡਾਕਟਰ ਮਨਮੋਹਨ ਸਿੰਘ ਦੀ ਜੀਵਨੀ ਬਾਰੇ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੋਰ ਵੀਡੀਓ ਅੱਗੇ ਲੈ ਕੇ ਮਿਲਦੇ ਹਾਂ, ਕੋਈ ਵਧੀਆ ਵੀਡੀਓ ਜਾਣਕਾਰੀ ਫੇਰ ਲੈ ਕੇ ਤੁਹਾਡੇ ਅੱਗੇ ਸਾਹਮਣੇ ਹੋਵਾਂਗੇ। ਉਹਨਾਂ ਸਾਨੂੰ ਦਿਓ ਇਜਾਜ਼ਤ, ਧੰਨਵਾਦ।